ਹਾਂਜੀ ਦੋਸਤੋ, ਅੱਜ ਤੁਹਾਨੂੰ ਦੱਸਦੇ ਹਾਂ ਕਿ S H V R ਜਿਹੜੀ ਐਪ ਹੈ, ਉਸ ਦੇ ਉੱਪਰ ਲੌਗਇਨ ਕਰਨਾ ਤੇ ਉਸ ਵਿੱਚ ਕਿਹੜੇ-ਕਿਹੜੇ ਜਿਹੜੇ ਸਾਰੇ ਦੇ ਸਾਰੇ ਕਾਲਮ ਨੇ ਵਾਟਰ ਨਾਲ ਸੰਬੰਧਿਤ ਜਾਂ ਹੋਰ ਸਕੂਲ ਨਾਲ ਸੰਬੰਧਿਤ, ਤੁਸੀਂ ਕਿਸ ਤਰ੍ਹਾਂ ਫਿਲ ਕਰਨੇ ਨੇ। ਤੁਸੀਂ ਸਭ ਤੋਂ ਪਹਿਲਾਂ ਆਪਣੇ ਪਲੇ ਸਟੋਰ 'ਚ ਜਾਣਾ ਹੈ। ਪਲੇ ਸਟੋਰ ਦੇ ਵਿੱਚ ਜਾ ਕੇ ਤੁਸੀਂ ਉੱਥੇ ਸਰਚ ਕਰਨਾ ਹੈ S H V R. S H V R app ਦੇ ਵਿੱਚ ਤੁਸੀਂ ਕਲਿੱਕ ਕਰ ਲੈਣਾ। ਮੇਰੇ ਕੋਲ ਪਹਿਲਾਂ ਹੀ ਇੰਸਟਾਲ ਕੀਤੀ ਹੋਈ ਹੈ, ਤੁਸੀਂ ਇੰਸਟਾਲ ਕਰਕੇ ਓਪਨ ਕਰ ਲੈਣਾ। ਓਪਨ ਕਰਨ ਤੋਂ ਬਾਅਦ ਇਸ ਤਰ੍ਹਾਂ ਦਾ ਇੰਟਰਫੇਸ ਆ ਜਿਹੜਾ ਉਹ ਖੁੱਲ੍ਹ ਜਾਵੇਗਾ। ਉਸ ਤੋਂ ਬਾਅਦ ਤੁਸੀਂ ਲੈਂਗੁਏਜ ਸਿਲੈਕਟ ਕਰ ਲੈਣੀ ਹੈ ਇੰਗਲਿਸ਼। ਉਸ ਤੋਂ ਬਾਅਦ ਨੈਕਸਟ ਕਰ ਦੇਣਾ ਜੀ। ਨੈਕਸਟ ਕਰੋਗੇ ਤਾਂ ਤੁਹਾਡੇ ਕੋਲ ਇਸ ਤਰ੍ਹਾਂ ਆ ਜਾਏਗਾ। ਤੁਸੀਂ ਸਕੂਲ ਯੂਜ਼ਰ ਦੇ ਉੱਪਰ ਕਲਿੱਕ ਕਰ ਦੇਣਾ ਤੇ ਕੰਟੀਨਿਊ ਕਰ ਦੇਣਾ। ਕੰਟੀਨਿਊ ਕਰਨ ਤੋਂ ਬਾਅਦ ਤੁਸੀਂ ਜੇਕਰ ਸਕੂਲ ਦੇ ਉੱਤੇ ਰਜਿਸਟ੍ਰੇਸ਼ਨ ਕਰ ਲਈ ਹੈ ਤਾਂ ਤੁਸੀਂ ਯੂਡਾਈਸ ਤੇ ਆਪਣਾ ਪਾਸਵਰਡ ਭਰ ਦੇਣਾ ਤੇ ਕੈਪਚਾ ਭਰ ਦੇਣਾ। ਅਗਰ ਨਹੀਂ ਕੀਤੀ ਤਾਂ ਤੁਸੀਂ ਜਿਹੜਾ ਤੁਹਾਡੇ ਕੋਲੇ ਸਾਈਨ ਅਪ ਵਾਲਾ ਇਹ ਪੁਆਇੰਟ ਹੈਗਾ, ਬਟਨ ਹੈ ਜਾਂ ਜੋ ਵੀ ਲਿਖਿਆ, ਤੁਸੀਂ ਇਹਦੇ ਉੱਪਰ ਕਲਿੱਕ ਕਰਕੇ ਪਹਿਲਾਂ ਸਾਈਨ ਅਪ ਕਰ ਲੈਣਾ। ਆਪਣਾ ਯੂਡਾਈਸ ਭਰ ਕੇ ਆਪਣਾ O T P ਆਏਗਾ, ਪਾਸਵਰਡ ਨਵਾਂ ਬਣਾ ਲੈਣਾ, ਫਿਰ ਦੁਬਾਰਾ ਲੌਗਇਨ ਕਰਨਾ। ਸੋ ਲੌਗਇਨ ਕਰਨ ਦੇ ਲਈ ਅਸੀਂ ਸਭ ਤੋਂ ਪਹਿਲਾਂ ਆਪਣਾ ਯੂਡਾਈਸ ਕੋਡ ਆ ਜਿਹੜਾ ਉਹ ਭਰਾਂਗੇ। ਉਸ ਤੋਂ ਬਾਅਦ ਅਸੀਂ ਜਿਹੜਾ ਪਾਸਵਰਡ ਹੈ ਉਹ ਭਰਾਂਗੇ। ਫਿਰ ਲਾਸਟ ਤੇ ਜਿਹੜਾ ਕੈਪਚਾ ਹੈਗਾ ਇਹਨੂੰ ਅਸੀਂ ਭਰ ਦੇਣਾ। ਸਾਈਨ ਇਨ ਤੇ ਕਲਿੱਕ ਕਰਾਂਗੇ ਤਾਂ ਸਾਡੇ ਕੋਲੇ ਸਾਡੇ ਸਕੂਲ ਦੀ ਪ੍ਰੋਫਾਈਲ ਆ ਜਿਹੜੀ ਉਹ ਖੁੱਲ੍ਹ ਜਾਣੀ ਹੈ। ਇਸ ਦੇ ਵਿੱਚ ਤੁਹਾਨੂੰ ਟਾਸਕ ਦਿੱਤੇ ਹੋਏ ਨੇ। ਸੋ ਜਿਹੜੇ ਜਿਹੜੇ ਟਾਸਕ ਤੁਸੀਂ ਕਰਦੇ ਜਾਓਗੇ, ਉਹਨਾਂ ਦੇ ਉੱਪਰ ਇਸ ਤਰ੍ਹਾਂ ਕੰਪਲੀਟਡ ਲਿਖਿਆ ਆ ਜਾਵੇਗਾ। ਸੋ ਬਾਕੀ ਜਿਹੜੇ ਟਾਸਕ ਨੇ, ਤੁਸੀਂ ਦੇਖ ਸਕਦੇ ਹੋ ਕਿ ਹਜੇ ਤੱਕ ਸਟਾਰਟ ਨਹੀਂ ਕੀਤੇ ਗਏ। ਸੋ ਇਸ ਤਰ੍ਹਾਂ ਤੁਸੀਂ ਜਿੰਨੇ ਵੀ ਨੇ ਇਹਨਾਂ ਨੂੰ ਟਾਸਕ ਨੂੰ ਕਰ ਲੈਣਾ। ਆਪਾਂ ਇੱਕ ਟਾਸਕ ਕਰਕੇ ਦੇਖ ਲਿਆ। ਵਾਟਰ ਵਾਲਾ ਟਾਸਕ ਕੰਪਲੀਟ ਹੈ ਤਾਂ ਟਾਇਲਟ ਵਾਲਾ ਦੇਖਾਂਗੇ। ਤਾਂ ਸਾਡੇ ਕੋਲ ਇਸ ਤਰ੍ਹਾਂ ਦੇ ਕੁਐਸਚਨ ਆ ਜਾਣੇ ਆ। ਇਸ ਵਿੱਚ ਟੋਟਲ ਜਿਹੜੇ ਉੱਨੀ ਕੁਐਸਚਨ ਨੇ ਇਸ ਪੁਆਇੰਟ ਦੇ, ਤੇ ਟੋਟਲ ਇਹ ਸਾਰੇ ਪੋਰਟਲ ਦੇ ਵਿੱਚ, ਇਸ ਐਪ ਦੇ ਵਿੱਚ ਜਿਹੜਾ ਵੱਖ-ਵੱਖ ਚੀਜ਼ਾਂ ਨਾਲ ਅਸੀਂ ਟਾਇਲਟ ਨਾਲ, ਵਾਟਰ ਨਾਲ, ਸਫਾਈ ਨਾਲ ਰਿਲੇਟਡ ਜਿਹੜਾ ਭਰਨਾ ਹੈ, ਉਹਦੇ ਵਿੱਚ ਟੋਟਲ ਇਕਸਠ ਕੁਐਸਚਨ ਨੇ। ਪਹਿਲਾ ਜਿਵੇਂ, "Does the school have separate toilet for boys and girls in working condition?" ਔਰ ਕੀ ਸਕੂਲ ਦੇ ਵਿੱਚ ਲੜਕੇ ਤੇ ਲੜਕੀਆਂ ਲਈ ਅਲੱਗ-ਅਲੱਗ ਟਾਇਲਟਸ ਹੈਗੀਆਂ ਨੇ? ਉਸ ਸੰਬੰਧੀ ਜਿਹੜਾ ਹੈਗਾਗਾ ਆਪਾਂ ਨੇ ਇਹਦੇ ਵਿੱਚ ਪੁਆਇੰਟ ਟਿਕ ਕਰ ਦੇਣਾ। ਤਾਂ ਚਾਰ ਆਪਸ਼ਨਾਂ ਦਿੱਤੀਆਂ ਨੇ, ਤਾਂ ਇਹਦੇ ਵਿੱਚ ਮੰਨ ਲਓ ਸੀ ਕੁਐਸਚਨ ਹੈ ਕਿ ਸਾਰੇ ਲੜਕਿਆਂ ਲਈ ਤੇ ਸਾਰੀਆਂ ਲੜਕੀਆਂ ਲਈ ਜਿਹੜੀ ਟਾਇਲਟ ਯੂਨਿਟਸ ਆ ਉਹ ਹੈਗੀ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੈਕਸਟ ਦੇ ਉੱਤੇ ਜਾਣਾ। ਸੇਵ ਐਜ਼ ਡਰਾਫਟ ਕਰਨ ਦੀ ਜ਼ਰੂਰਤ ਨਹੀਂ ਹੈ, ਅਗਰ ਤੁਸੀਂ ਕਲੀਅਰ ਹੋ, ਸਕੂਲ ਦੇ ਵਿੱਚ ਬੈਠ ਕੇ ਭਰ ਰਹੇ ਹੋ। ਤਾਂ ਇਸ ਤਰ੍ਹਾਂ ਤੁਸੀਂ ਸਾਰੇ ਦੇ ਸਾਰੇ ਜਿਹੜੇ ਕੁਐਸਚਨ ਆ, ਉੱਪਰ ਦੇਖੋ, ਐਕਟੀਵੇਟ, ਪੈਂਡਿੰਗ, ਕੰਪਲੀਟ। ਠੀਕ ਹੈ ਜੀ। ਕੰਪਲੀਟ ਹੋਏਗਾ ਤਾਂ ਗ੍ਰੀਨ ਆ ਜਾਏਗਾ, ਐਕਟਿਵ ਹੈ ਤਾਂ ਤੁਸੀਂ ਔਰੇਂਜ ਤੇ ਹੋਵੋਗੇ। ਠੀਕ ਹੈ ਜੀ। ਜਿਹੜਾ ਪੈਂਡਿੰਗ ਆ ਉਹ ਵਾਈਟ 'ਚ ਹੋਏਗਾ, ਜਿਹੜਾ ਹਜੇ ਤੱਕ ਤੁਹਾਡੇ ਸਾਹਮਣੇ ਹੀ ਨਹੀਂ ਆਇਆ ਕੁਐਸਚਨ, ਉਹਦੇ ਉੱਤੇ ਗ੍ਰੇ ਕਲਰ ਦਾ ਪੁਆਇੰਟ ਹੋਵੇਗਾ। ਤਾਂ ਇਸ ਤਰ੍ਹਾਂ ਤੁਸੀਂ ਜੋ ਹੈ ਇਹ ਸਾਰੇ ਦੇ ਸਾਰੇ ਅਗਰ ਤੁਸੀਂ ਵਿਚਕਾਰ ਦੀ, ਫਿਰ ਉਸ ਤੋਂ ਬਾਅਦ ਜਿਹੜਾ ਹੈ ਤੁਹਾਡਾ ਲਾਸਟ ਦੇ ਉੱਤੇ ਦੇਖੋਗੇ ਸੱਠ ਕੁਐਸਚਨ, ਇਕਸਠ ਤੇ ਜਾ ਕੇ ਇਹ ਕੰਪਲੀਟ ਹੋ ਜਾਵੇਗਾ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ? ਇਹ ਸਾਰਾ ਕੰਪਲੀਟ ਕਰਨ ਤੋਂ ਬਾਅਦ ਫੋਟੋਜ਼ ਨੇ ਜਿਹੜੀਆਂ ਉਹ ਅਪਲੋਡ ਕਰਨੀਆਂ ਨੇ। ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਫੋਟੋਆਂ ਅਪਲੋਡ ਕਰਨੀਆਂ ਨੇ? ਸਭ ਤੋਂ ਪਹਿਲਾਂ ਤਾਂ ਦੇਖੋ ਤੁਸੀਂ front view of the school and premises, ਤੁਸੀਂ ਤੁਹਾਡੇ ਸਕੂਲ ਦਾ ਜਿ- ਜਿੱਥੋਂ ਬੱਚੇ ਐਂਟਰ ਕਰਦੇ ਨੇ, ਉਹ ਵਾਲੀ ਫੋਟੋ ਅਪਲੋਡ ਕਰਨੀ ਹੈ। ਉਸ ਤੋਂ ਬਾਅਦ photo of main water point, ਜਿਹੜਾ ਤੁਹਾਡਾ ਮੇਨ ਪੁਆਇੰਟ ਹੈ ਜਿੱਥੇ ਬੱਚੇ ਪਾਣੀ ਵਗੈਰਾ ਪੀਂਦੇ ਨੇ, ਉਹ ਵਾਲਾ ਪੁਆਇੰਟ ਦੀ ਫੋਟੋ। ਉਸ ਤੋਂ ਬਾਅਦ ਰੇਨ ਵਾਟਰ ਹਾਰਵੈਸਟਿੰਗ ਜਾਂ ਸਟੋਰੇਜ, ਤੁਹਾਡਾ ਪਾ- ਮੀਂਹ ਦਾ ਪਾਣੀ ਸਟੋਰ ਕਰਨ ਲਈ ਜਿਹੜੀਆਂ ਰੀਚਾਰਜ ਪਿਟਸ ਬਣੀਆਂ ਨੇ, ਅਗਰ ਸਕੂਲ 'ਚ ਬਣੀ ਹੈ ਤਾਂ ਉਹਦੀ ਫੋਟੋ, ਨਹੀਂ ਅਦਰਵਾਈਜ਼ ਤੁਹਾਡਾ ਜਿਹੜਾ ਰੇਨ ਵਾਟਰ ਡਰੇਨ ਹੋ ਰਿਹਾ ਹੈ, ਤਾਂ ਤੁਸੀਂ ਅਗਰ ਨਹੀਂ ਇਹ ਬਿਨਾਂ ਅਪਲੋਡ ਕੀਤੇ ਸੇਵ ਹੁੰਦਾ ਤਾਂ ਤੁਸੀਂ ਉਸ ਦੀ ਫੋਟੋ ਸੇਵ ਕਰ ਸਕਦੇ ਹੋ। ਉਸ ਤੋਂ ਬਾਅਦ school yard showing overall cleaning, ਮਤਲਬ ਕਿ ਸਕੂਲ ਦਾ ਜਿਹੜਾ ਪ੍ਰੋਪਰ ਵਿਹੜਾ ਗਾ, ਜਿੱਥੇ ਪੂਰੀ ਪ੍ਰੋਪਰ ਸਫਾਈ ਦਿਖਦੀ ਹੈ, ਉਹਦੀ ਤੁਸੀਂ ਫੋਟੋ ਆ ਜਿਹੜੀ ਇਹ ਅਪਲੋਡ ਕਰਨੀ ਹੈ। ਅੱਗੇ ਜੀ ਪੰਜਵੇਂ ਪੁਆਇੰਟ ਦੇ ਉੱਪਰ ਹੈ ਜਿਹੜਾ, ਇਹਦੇ ਵਿੱਚ separate functional toilet for boys and girls, ਦੋਨਾਂ ਦੀਆਂ ਅਲੱਗ-ਅਲੱਗ ਦੋ ਫੋਟੋਆਂ ਨੇ ਜਿਹੜੀਆਂ ਉਹ ਤੁਸੀਂ ਭੇਜਣੀਆਂ ਨੇ। ਉਸ ਤੋਂ ਬਾਅਦ functional toilet for C W S N, C W S N ਦੀ ਜਿਹੜੀ ਟਾਇਲਟ ਆ ਉਹਦੀ ਫੋਟੋ ਭੇਜਣੀ ਹੈ ਜੀ। ਉਸ ਤੋਂ ਬਾਅਦ ਵੇਸਟ ਡਿਸਪੋਜ਼ਲ ਅਰੇਂਜਮੈਂਟ ਮਸ਼ੀਨ, ਕੀ ਸਕੂਲ ਦੇ ਵਿੱਚ ਜਿਹੜੀ ਵੇਸਟ ਡਿਸਪੋਜ਼ਲ ਮੈਕੈਨਿਜ਼ਮ ਹੈ ਉਹ ਹੈਗਾ ਇੰਸਟਾਲ ਹੋਇਆ, ਤਾਂ ਉਸ ਦੀ ਫੋਟੋ ਭੇਜਣੀ ਹੈ। ਅੱਗੇ ਅੱਠ ਨੰਬਰ ਦੇ ਉੱਪਰ ਹੈ ਜੀ ਜਿਹੜਾ ਉਹ ਨਿਊਟ੍ਰੀਸ਼ਨ ਗਾਰਡਨ ਹੈ, ਜਿਹੜਾ ਕਿਚਨ ਗਾਰਡਨ ਹੈ ਉਹਦੇ ਜ- ਜਿਹੜਾ ਕਿ ਸਾਨੂੰ ਕਾਫੀ ਸਮਾਂ ਪਹਿਲਾਂ ਇੱਕ ਵਾਰ ਤਿੰਨ ਹਜ਼ਾਰ ਰੁਪਏ ਦੀ ਗ੍ਰਾਂਟ ਆਈ ਸੀ, ਉਸ ਦੇ ਵਿੱਚ ਜਿਹੜੀ ਚੀਜ਼ ਸੀ ਉਹ ਸਾਰਾ ਕਿਚਨ ਗਾਰਡਨ ਬਣਿਆ ਹੋਇਆ, ਉਸ ਦੀ ਫੋਟੋ ਹੈ ਜਿਹੜੀ ਇੱਥੇ ਅਪਲੋਡ ਕਰ ਦੇਣੀ ਹੈ। ਅੱਗੇ ਜੀ incinerator or burial system of disposal of sanitary waste, ਇਹ ਮੋਸਟਲੀ ਜਿਹੜੇ ਹਾਈ ਤੇ ਸੈਕੰਡਰੀ ਸਕੂਲ ਨੇ ਉੱਥੇ ਇਹ ਲੱਗੇ ਹੋਏ ਨੇ। ਨਾਈਨਥ ਤੋਂ ਲੈ ਕੇ ਟਵੈਲਥ ਦੀਆਂ ਲੜਕੀਆਂ ਦੇ ਲਈ ਸੈਨੀਟਰੀ ਪੈਡਸ ਆਉਂਦੇ ਨੇ, ਉਹਨਾਂ ਦੇ ਲਈ ਹੈਗਾ ਇਹ। ਸੋ ਅਗਲਾ ਜਿਹੜਾ ਪੁਆਇੰਟ ਹੈਗਾ facilities Facilities for hand washing with soap after use the toilet and before P M Poshan, ਭਾਵ ਕਿ ਖਾਣਾ ਖਾਣ ਤੋਂ ਪਹਿਲਾਂ ਤੇ ਟਾਇਲਟ ਜਾਣ ਤੋਂ ਬਾਅਦ ਬੱਚਿਆਂ ਦੇ ਹੱਥ ਧੋਣ ਲਈ ਜਿਹੜੀ ਸਾਬਣ ਵਗੈਰਾ ਰੱਖੀ ਹੈ, ਵਾਸ਼ ਬੇਸਿਨ ਬਣਿਆ ਹੋਇਆ, ਉਹਦੀ photo। Water quality testing report, ਅਗਰ ਤੁਹਾਡੇ ਪਾਣੀ ਦਾ ਟੈਸਟ ਹੋਇਆ ਹੋਇਆ, ਉਸ ਦੀ ਰਿਪੋਰਟ ਆ ਜਿਹੜੀ ਉਹ ਤੁਸੀਂ ਸੈਂਡ ਕਰਨੀ ਹੈ ਜੀ ਇਹਦੇ ਵਿੱਚ, ਸੌਰੀ, ਫੋਟੋ ਅਪਲੋਡ ਕਰਨੀ ਹੈ। ਉਸ ਤੋਂ ਬਾਅਦ ਜਿਹੜਾ ਟੀਚਿੰਗ ਟ੍ਰੇਨਿੰਗ ਸਰਟੀਫਿਕੇਟ ਹੈਗਾ, ਉਹਦਾ ਕੋਈ document। Photo functional solar panel system, ਅਗਰ ਸਕੂਲ ਦੇ ਵਿੱਚ ਸੋਲਰ ਪੈਨਲ ਇੰਸਟਾਲ ਆ, ਉਹਦੀ ਫੋਟੋ। ਔਰ ਅੱਗੇ ਜਿਹੜਾ ਹੈਗਾ ਜੀ, photo evidence as of uploaded filled notification in token of constitution of uh, Eco Club for Mission Life at Eco Club for Mission Life portal। ਜਿਹੜੇ ਤੁਸੀਂ ਜਿਵੇਂ ਏਕ ਪੇੜ ਇਹ ਅ, ਏਕ ਪੇੜ ਮਾਂ ਕੇ ਨਾਮ ਵਾਲੇ ਦੇ ਵਿੱਚ ਰਜਿਸਟ੍ਰੇਸ਼ਨ ਕੀਤੀ ਸੀ Eco Club for Mission Life portal ਦੇ ਵਿੱਚ, ਉਹਦੀ ਸਕਰੀਨਸ਼ਾਟ ਲੈ ਕੇ ਰੱਖਿਆ ਹੋਊਗਾ, ਉਹਦੀ ਫੋਟੋ ਇੱਥੇ ਅਪਲੋਡ ਕਰਨੀ ਹੈ ਜੀ, ਅਗਰ ਆਪਸ਼ਨ ਇਹ ਔਨ ਹੁੰਦੀ ਹੈ ਤਾਂ। ਔਰ ਇਹ ਮਤਲਬ ਕਿ ਸਬੂਤ ਦੇ ਤੌਰ ਤੇ ਆ ਵੀ ਹਾਂ, ਤੁਸੀਂ ਰਜਿਸਟ੍ਰੇਸ਼ਨ ਕਰ ਲਈ ਹੈ। Evidence in form of a screenshot of a concerned page of the Eco Club for Mission Life portal displaying at two separate Mission Life activities undertaken by the photo। ਹਜੇ ਇਹ ਜੀ ਜਿਹੜਾ ਲਿੰਕ ਨੇ ਇਹ ਖੋਲੇ ਨਹੀਂ ਹੋਏ ਹੈਗੇ, ਕਿਉਂਕਿ ਇਹਦੇ ਵਿੱਚ ਜਦੋਂ ਤੁਸੀਂ ਐਕਟੀਵਿਟੀ ਕਰੋਗੇ ਤਾਂ ਤੁਹਾਡੇ ਸਕੂਲ ਦੇ ਵਿੱਚ ਲੌਗਇਨ ਕਰਕੇ ਬਿਲਕੁਲ ਨੀਚੇ ਜਾ ਕੇ ਐਕਟੀਵਿਟੀ ਸ਼ੋ ਹੁੰਦੀਆਂ, ਤੁਸੀਂ ਕਿਹੜੀਆਂ-ਕਿਹੜੀਆਂ ਕੀਤੀਆਂ ਨੇ, ਉਹਦੀ ਅਸੀਂ ਇੱਥੇ ਫੋਟੋ ਅਪਲੋਡ ਕਰਨੀ ਹੋਵੇਗੀ। ਸੋ ਇਸ ਤਰ੍ਹਾਂ ਫੋਟੋ ਫੋਟੋ ਅਪਲੋਡ ਕਰਨ ਤੋਂ ਬਾਅਦ ਇਹ ਜਿਹੜਾ ਹੈਗਾਗਾ ਸਬਮਿਟ ਹੋ ਜਾਵੇਗਾ। ਸੋ ਇਹ ਸੀ ਜੀ ਤੁਹਾਡੀ S H V R ਦੀ ਐਪ, ਸਕੂਲ ਪ੍ਰੋਫਾਈਲ ਲੌਗਇਨ ਕਰਕੇ ਕਿਸ ਤਰ੍ਹਾਂ ਤੁਸੀਂ ਕਰਨੀ ਹੈ। ਸੋ ਜਾਣਕਾਰੀ ਕਿਵੇਂ ਲੱਗੀ, ਜਰੂਰ ਦੱਸਣਾ। ਜੁੜੇ ਰਹੋ J M G Studies ਦੇ ਨਾਲ। ਵੀਡੀਓ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ।